ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਉਹ ਆਪਾਂ ਲੈ ਕੇ ਆਏ ਪਿੰਨੀਆਂ ਦੀ। ਜਿਵੇਂ ਕਿ ਆਪਾਂ ਦੇਖੋ ਘਿਓ ਬਣਾਉਣੇ ਆ, ਦੇਸੀ ਘਿਓ ਆਪਾਂ ਮਲਿਆਈ ਦਾ ਬਣਾਉਣੇ ਹੁੰਦੇ ਆ, ਉਹਦੀਆਂ ਛਿੱਦੀਆਂ ਹੁੰਦੀਆਂ ਨੇ, ਉਹ ਰਹਿ ਜਾਂਦੀਆਂ ਨੇ। ਉਹਨਾਂ ਦਾ ਆਪਾਂ ਬਹੁਤ ਵਧੀਆ ਪਿੰਨੀਆਂ ਬਣਾਉਣ, ਉਹਨੂੰ ਖੁਰਚਣ ਵੀ ਕਹਿ ਦਿੰਦੇ ਹੈਗੇ, ਵੀ ਖੁਰਚਣ ਹੁੰਦੀ ਹੈ ਜਿਹੜੀ, ਖੁਰਚਣ ਵੀ ਕਹਿ ਦਿੰਦੇ ਆ। ਤੇ ਆਪਾਂ ਨਾ ਉਹਨੇ ਪਿੰਨੀਆਂ ਬਣਾਵਾਂਗੇ ਬਿਲਕੁਲ ਸੌਖੇ ਤਰੀਕੇ ਨਾਲ, ਤੇ ਸਿਰਫ ਦੋ ਮਿੰਟਾਂ 'ਚ ਪਿੰਨੀਆਂ ਬਣ ਕੇ ਤਿਆਰ ਹੋ ਜਾਣਗੀਆਂ। ਪਿੰਨੀਆਂ ਕਿਵੇਂ ਬਣਨਗੀਆਂ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੂ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਜੀ ਹੁਣ ਆਪਣੀ ਵੀਡੀਓ।
ਜੇ ਆਪਾਂ ਬਣਾਉਣੇ ਇੱਕ ਪਿਆਰੀ ਜਿਹੀ ਡਿਸ਼ ਬਹੁਤ ਵਧੀਆ। ਸਭ ਤੋਂ ਪਹਿਲਾਂ ਕੜਾਹੀ ਲੈਤੀ ਆ, ਇਹਦੇ ਵਿੱਚ ਆਪਾਂ ਪਾਵਾਂਗੇ ਚੌਲਾਂ ਦਾ ਆਟਾ। ਥੋੜ੍ਹਾ ਜਿਹਾ ਆਪਾਂ ਨੇ ਚੌਲਾਂ ਦਾ ਆਟਾ ਪਾਇਆ, ਇਹਨੂੰ ਭੁੰਨਣਾ ਗਾ। ਇਹਦੇ ਵਿੱਚ ਘਿਓ ਵਗੈਰਾ ਕੁਛ ਨਹੀਂ ਪਾਉਣਾ, ਬਸ ਆਪਾਂ ਨੇ ਸਿੰਪਲ ਭੁੰਨਣਾ ਗਾ ਇਕੱਲਾ ਇਹ। ਗੈਸ ਸਲੋ ਰੱਖਣਾ ਆਪਾਂ, ਮਿੱਠੀ ਮਿੱਠੀ ਅੱਗ 'ਤੇ ਭੁੰਨਾਂਗੇ। ਬਹੁਤ ਵਧੀਆ ਰੈਸਪੀ ਬਣ ਕੇ ਤਿਆਰ ਹੋਊਗੀ। ਵੀਡੀਓ ਸ਼ੁਰੂ ਕਰਨ ਤੋਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਗੈਸ ਆਪਣਾ ਚੱਲੀ ਜਾਂਦਾ, ਥੋੜ੍ਹਾ ਜਿਹਾ ਤੇਜ਼ ਕਰ ਦਿੰਦੇ ਹਾਂ। ਥੋੜ੍ਹੀ ਥੋੜ੍ਹੀ ਖੁਸ਼ਬੂ ਆਉਣ ਲੱਗ ਗਈ ਇਹਦੇ ਵਿੱਚੋਂ, ਥੋੜ੍ਹਾ ਜਿਹਾ ਹੋਰ ਪਕਾਵਾਂਗੇ ਇਹਨੂੰ ਆਪਾਂ। ਆਟਾ ਆਪਣਾ ਭੁੰਨਣ ਲੱਗ ਗਿਆ। ਬਸ ਇਸੇ ਤਰੀਕੇ ਨਾਲ ਵੀ ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨਣਾ ਗਾ। ਜੇ ਆਪਾਂ ਤੇਜ਼ ਅੱਗ ਕਰ ਦਾਂਗੇ, ਇੱਕੇ ਲਖਤ ਭਮੂਕਾ ਜਿਹਾ ਨਿਕਲ ਜੂਗਾ ਤੇ ਮੱਚ ਜੂਗਾ ਫਿਰ, ਤਾਂ ਕਰਕੇ ਇਹਨੂੰ ਘੱਟ ਅੱਗ 'ਤੇ ਆਪਾਂ ਨੇ ਬਣਾਉਣਾ। ਆਹ ਦੇਖੋ ਭੁੱਜ ਗਿਆ।
ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਟਾ ਆਪਣਾ ਭੁੱਜ ਗਿਆ। ਇਹ ਨਾ ਆਪਾਂ ਘਿਓ ਬਣਾਇਆ ਸੀ, ਘਿਓ ਦੇ ਵਿੱਚੋਂ ਜਿਹੜੀਆਂ ਛਿੱਦੀਆਂ ਨਿਕਲਦੀਆਂ ਹੁੰਦੀਆਂ ਨੇ ਨਾ, ਇਹ ਉਹ ਵਾਲੀਆਂ ਛਿੱਦੀਆਂ ਨੇ। ਇਹਨੂੰ ਤੁਸੀਂ ਊਂ ਵੀ ਖਾ ਸਕਦੇ ਹੋ ਸ਼ੱਕਰ ਪਾ ਕੇ। ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੀਆਂ ਇਹ। ਤੇ ਤੁਸੀਂ ਦੇਖੋ, ਇੰਨੀ ਵਧੀਆ ਇਹ ਰੈਸਪੀ ਬਣ ਕੇ ਤਿਆਰ ਹੋਊਗੀ ਨਾ। ਬਾਕੀ ਟੱਕ। ਹੁਣ ਆਪਾਂ ਇਹਨੂੰ ਕਰਾਂਗੇ ਮਿਕਸ, ਚੰਗੀ ਤਰ੍ਹਾਂ ਮਿਲਾਉਣਾ ਆਪਾਂ ਇਹਨੂੰ। ਇਹ ਜਿਹੜਾ ਬਚ ਗਿਆ, ਇਹ ਵੀ ਪਾ ਦਾਂਗੇ ਆਪਾਂ ਥੋੜਾ ਜਿਹਾ। ਵੇਸਟ ਨਹੀਂ ਕਰਨਾ ਹੈਗਾ ਆਪਾਂ ਬਿਲਕੁਲ ਵੀ। ਸਮਾਰ ਕੇ ਆਪਾਂ ਨੇ ਰਲਾਉਣਾ ਇਹਨੂੰ, ਮਿਕਸ ਕਰਨਾ। ਉਸ ਤੋਂ ਬਾਅਦ ਇਹ ਆਪਣੇ ਕੋਲੇ ਸ਼ੱਕਰ, ਤੁਸੀਂ ਚੀਨੀ ਵੀ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ। ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਸਾਰਿਆਂ ਨੂੰ ਤੇ ਇਹ ਬਹੁਤ ਵਧੀਆ ਇੱਕ ਖਾਣ ਨੂੰ ਡਿਸ਼ ਤਿਆਰ ਹੋ ਗਈ। ਇਸੇ ਤਰੀਕੇ ਨਾਲ ਦੇਖੋ, ਆਪਾਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ। ਹੁਣ ਆਪਾਂ ਦੱਸਾਂਗੇ ਇਹਦੇ ਵਿੱਚ ਹੋਰ ਤੁਸੀਂ ਕੀ ਪਾ ਸਕਦੇ ਹੋ। ਇਹਦੇ ਵਿੱਚ ਦੇਖੋ, ਤੁਸੀਂ ਕਾਜੂ ਪਾ ਸਕਦੇ ਹੋ, ਬਦਾਮ ਪਾ ਸਕਦੇ ਹੋ, ਦਾਖਾਂ ਪਾ ਸਕਦੇ ਹੋਗੇ ਤੇ ਖਸਖਸ ਵੀ ਇਹਦੇ ਵਿੱਚ ਪੈ ਜੂਗੀ, ਖਸਖਸ ਵੀ ਪਾ ਸਕਦੇ ਹੋ। ਵੀ ਉਹ ਚੀਜ਼ਾਂ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ, ਪਰ ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ। ਆਪਾਂ ਇਹਦੇ ਵਿੱਚ ਹੋਰ ਕੁਝ ਨਹੀਂ ਪਾਉਣਾ ਹੈਗਾ। ਲਓ ਜੀ, ਚੰਗੀ ਤਰ੍ਹਾਂ ਪੱਕ ਗਈ ਇਹ।
ਹੁਣ ਆਪਾਂ ਇਹ 'ਚ ਕੀ ਇੱਕ ਚੀਜ਼ ਹੋਰ ਪਾਉਣੀ ਉਹ ਦੱਸਦੇ ਹਾਂ ਤੁਹਾਨੂੰ ਕੀ ਪਾਵਾਂਗੇ ਆਪਾਂ ਇਹ 'ਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਦੁੱਧ। ਤੁਸੀਂ ਦੁੱਧ ਦੀ ਜਗ੍ਹਾ ਮਲਾਈ ਵੀ ਪਾ ਸਕਦੇ ਹੋ। ਲਓ ਜੀ, ਇਹਨੂੰ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਦਿਆਂਗੇ ਤੇ ਫਿਰ ਆਪਾਂ ਦਿਖਾਉਣੇ ਆ। ਲਓ ਜੀ, ਹੁਣ ਆਪਾਂ ਇਹਦੀਆਂ ਵੱਟ ਲਾਂਗੇ ਪਿੰਨੀਆਂ, ਛੋਟੀਆਂ ਛੋਟੀਆਂ ਵੱਟਾਂਗੇ। ਤੁਸੀਂ ਇਦਾਂ ਵੀ ਦੇ ਸਕਦੇ ਹੋਗੇ, ਪਰ ਆਪਾਂ ਪਿੰਨੀਆਂ ਵੱਟਾਂਗੇ। ਦੇਖੋ ਘਿਓ ਦੇਖੋ ਤੁਸੀਂ ਨਿਕਲਦਾ। ਇਹ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੀਆਂ। ਇਹਨੂੰ ਤੁਸੀਂ ਚਾਹ ਨਾਲ, ਦੁੱਧ ਨਾਲ, ਕਿਵੇਂ ਮਰਜ਼ੀ ਤੁਸੀਂ ਇਹ ਦੇ ਸਕਦੇ ਹੋਗੇ। ਆ ਦੇਖੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਘਿਓ ਦੇਖੋ ਤੁਸੀਂ ਕਿੰਨਾ ਮੇਰੇ ਹੱਥਾਂ ਤੇ ਲੱਗ ਰਿਹਾ ਹੈਗਾ। ਖਰ ਆਪਾਂ ਇਹਦੇ ਵਿੱਚ ਘਿਓ ਪਾਇਆ ਨਹੀਂ ਸੀ, ਪਰ ਫੇਰ ਵੀ ਦੇਖੋ ਜਿਹੜੀਆਂ ਉਹ ਛਿੱਦੀਆਂ ਹੁੰਦੀਆਂ ਨੇ ਉਹਦੇ ਵਿੱਚ ਘਿਓ ਰਹਿ ਜਾਂਦਾ ਗਾ। ਇਹਦੇ ਵਿੱਚ ਤੁਸੀਂ ਸੌਂਫ ਵੀ ਪਾ ਸਕਦੇ ਹੋ। ਸੌਂਫ ਬਰੀਕ ਕਰਕੇ ਅਜਵਾਇਣ, ਉਹ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋਗੇ, ਕਿਉਂਕਿ ਆਪਾਂ ਨੂੰ ਪਤਾ ਹੀ ਆ ਸੌਂਫ ਅਜਵਾਇਣ ਆਪਣੇ ਪੇਟ ਵਾਸਤੇ ਕਿੰਨੀ ਵਧੀਆ ਹੈਗੀ। ਜੇ ਕਿਸੇ ਨਾ ਗੈਸ ਬਣਦਾ ਹੋਵੇ ਜਾਂ ਪੇਟ ਦਰਦ ਰਹਿੰਦਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਸੌਂਫ ਅਤੇ ਅਜਵਾਇਣ ਦੋਨੇ ਚੀਜ਼ਾਂ ਐਡ ਕਰ ਲਓ। ਅਤੇ ਉਹ ਦੋਨੇ ਚੀਜ਼ਾਂ ਐਡ ਕਰਕੇ ਨਾ ਤੁਸੀਂ ਨੇ ਇਹਨੂੰ ਤਿੰਨ ਟਾਈਮ ਖਾਣੀ ਆ, ਠੀਕ ਆ ਜੀ। ਅਤੇ ਬਾਕੀ ਤੁਸੀਂ ਦੇਖੋ ਫਿਰ ਜਿਹੜਾ ਪੇਟ ਦਰਦ ਹੈ ਨਾ ਮਿੰਟ 'ਚ ਛੂ ਮੰਤਰ ਹੋ ਜਾਊਗਾ, ਕਿਉਂਕਿ ਇਹ ਚੀਜ਼ਾਂ ਬਹੁਤ ਵਧੀਆ ਨੇ। ਇਹ ਪਹਿਲਾਂ ਵਾਲੇ ਲੋਕ ਤਾਂ ਹੀ ਠੀਕ ਰਹਿੰਦੇ ਸੀ, ਇਹੀਆਂ ਚੀਜ਼ਾਂ ਖਾਂਦੇ ਸੀ, ਪਰ ਅੱਜ ਥੋੜ੍ਹਾ ਜਿਹਾ ਹਰ ਇੱਕ ਚੀਜ਼ ਬਣਾਵਟੀ ਜਿਹੀ ਹੋ ਗਈ ਅਤੇ ਆਪਾਂ ਨੂੰ ਇੱਦਾਂ ਹੁੰਦਾ ਵੀ ਕੋਈ ਵੀ ਚੀਜ਼ ਆ ਬਸ ਦੇਖਣ ਨੂੰ ਸੋਹਣੀ ਲੱਗੇ, ਖਾਣ ਨੂੰ ਚਾਹੇ ਉਹ ਨੁਕਸਾਨ ਹੀ ਕਰਦੇ, ਪਰ ਆਪਾਂ ਨੂੰ ਇੱਦਾਂ ਹੁੰਦਾ ਵੀ ਦੇਖਣ ਨੂੰ ਸੋਹਣੀ ਲੱਗੇ।
ਪਰ ਆਪਾਂ ਇਹ ਨਹੀਂ ਸੋਚਦੇ ਵੀ ਜਿਹੜੀ ਚੀਜ਼ ਦੇਖੋ ਵੀ ਆਪਣੇ ਆਪਾਂ ਨੂੰ ਖੁਦ ਨੂੰ ਨੁਕਸਾਨ ਕਰੂਗੀ, ਵੀ ਆਪਾਂ ਉੱਦਾਂ ਦੀ ਚੀਜ਼ ਖਾਈਏ ਕਿਉਂ? ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਮਾਹੌਲ ਕਿੱਦਾਂ ਦਾ ਹੈਗਾ, ਬਸ ਦੇਖੋ ਦੇਖ ਇੱਕ ਦੂਜੇ ਦੇ ਮਗਰ ਲੱਗ ਲੱਗ ਕੇ ਸਾਰੀਆਂ ਬਣਾਵਟੀ ਚੀਜ਼ਾਂ, ਲੋਕਾਂ ਬਣਾਵਟੀ ਚੀਜ਼ਾਂ ਦੇ ਮਗਰ ਪੈ ਰਹੇ ਆ। ਪੀਜ਼ੇ, ਬਰਗਰ, ਇਹੋ ਜਿਹੀਆਂ ਚੀਜ਼ਾਂ ਤਾਂ ਬਸ ਆਮ ਹੀ ਹੋ ਰਹੀਆਂ ਨੇ ਘਰ 'ਚ ਲਿਆਉਣੀਆਂ। ਪਰ ਜਿਹੜੀਆਂ ਇਹ ਹੈਲਦੀ ਚੀਜ਼ਾਂ ਨੇ ਨਾ, ਇਹਨਾਂ ਨੂੰ ਸਾਰੇ ਲੋਕ ਛੱਡ ਗਏ। ਅਤੇ ਆਪਾਂ ਨੂੰ ਪਤਾ ਵੀ ਜਿਹੜੀਆਂ ਇਹ ਚੀਜ਼ਾਂ ਨੇ, ਇਹਦੀ ਕੋਈ ਵੀ ਰੀਸ ਨਹੀਂ ਕਰ ਸਕਦਾ, ਕਿਉਂਕਿ ਇਹ ਬਹੁਤ ਵਧੀਆ ਚੀਜ਼ਾਂ ਨੇ, ਹੈਲਦੀ ਚੀਜ਼ਾਂ ਨੇ। ਅਤੇ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਆ, ਅਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦੀਆਂ, ਕਿੰਨੀਆਂ ਕੁ ਪਿੰਨੀਆਂ ਬਣੀਆਂ ਆਪਣੀਆਂ।
ਗਰਮਾ ਗਰਮਾ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਆ, ਤੇ ਇਹ ਹੁਣ ਆਪਾਂ ਖਾਵਾਂਗੇ ਚਾਹ ਦੇ ਨਾਲ ਤੇ ਚਾਹ ਆਪਾਂ ਬਣਾ ਲਈ। ਤੇ ਇਸ ਤਰ੍ਹਾਂ ਦੀਆਂ ਦੇਖੋ ਆਪਾਂ ਪਿੰਨੀਆਂ ਬਣਾ ਸਕਦੇ ਆਂਗੇ। ਨਾਲੇ ਆਪਣਾ ਘਿਓ ਬਣ ਗਿਆ ਤੇ ਨਾਲੇ ਬਣ ਗਈਆਂ ਪਿੰਨੀਆਂ। ਦੇਸੀ ਘਿਓ ਦੀਆਂ ਸਮਝੋ ਤੁਸੀਂ ਇਹ ਜੇ, ਕਿਉਂਕਿ ਆਪਾਂ ਦੇਸੀ ਘਿਓ ਹੀ ਬਣਾਇਆ ਸੀ, ਉਹ ਦੇਸੀ ਘਿਓ ਦੀ ਬਣਾਈਆਂ ਹੋਈਆਂ ਪਿੰਨੀਆਂ ਨੇ। ਇਸੇ ਤਰ੍ਹਾਂ ਹੀ ਦੇਖੋ ਇਹ ਪਿੰਨੀਆਂ ਆਪਾਂ ਬਣਾ ਕੇ ਸਾਰੇ ਪਰਿਵਾਰ 'ਚ ਖਾ ਸਕਦੇ ਆਂਗੇ। ਦੇਖੋ ਇਸ ਤਰ੍ਹਾਂ ਬਹੁਤ ਵਧੀਆ ਟੇਸਟੀ ਪਿੰਨੀਆਂ ਬਣੀਆਂ ਨੇ ਇਹ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਪਿੰਨੀਆਂ ਕਿੱਦਾਂ ਦੀਆਂ ਬਣੀਆਂ ਨੇ। ਮਿਲਦੇ ਆ ਜੀ ਹੁਣ ਆਪਾਂ ਅਗਲੀ ਵੀਡੀਓ 'ਚ।